कर्वे कढी क ਉਹਦੇ ਮੇਰੇ ਦਿਨਵਾਰ ਕੋ ਆਪਣੇ ਮੇਰੇ ਦਾ ਜਿਆ ਸਾ ਪਸਾਰਿਕ ਦੁਨੀਆ ਦੀ ਕੋਈ ਸਾਤ ਮਕਸਦ ਦੇ ਸਾਥ ਜਪੜਦੀ ਤੇ ਦੇ ਘਰ ਤੋਂ ਬਾਹਰ ਚਲੋ ਮਨਣਾ ਉਹ ਵੀ ਜੇ ਕੋਈ ਸਲਾਹਕਤ ਦਿੱਤਾ ਹੋਵੇ ਸਾਥ ਦੇ ਨਾਮ ਦੇ ਰੋਹਾਰ ਵਾਲੇ ਤੋਂ ਵਾਲੇ ਦਾ ਜੀਤ ਰੰਗ ਹੈ ਆਪਾਂ ਇੱਕ ڏاڍا ڏاڍا ٻوريا جو پنهنجو ارمان جو مطلب آهي ད�ས སས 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 ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਵੈਗੁਰੂ ਜੀ ਇਹ ਪੁਰਾਲੀ ਤੋਂ ਆਏ ਆ ਵੀਰ ਸਾਰੀ ਸੰਗਤ ਬਾਬਾ ਜੀ ਦੀ ਕਿਰਪਾ ਦੇ ਨਾਲ ਜੀ ਧੰਨ ਬਾਬਾ ਦੀਪ ਸਿੰਘ ਦਰ ਤੇ ਸਾਰੀ ਸੰਗਤ ਆਪਣੀ ਬਾਬਾ ਜੀ ਦੀ ਧੂੜੀ ਲੈਣ ਆਈ ਏ ਹਾਂ ਜੀ ਕਿੰਨੇ ਕਿ ਨੋਜਵਾਨਾਂ ਤੋਂ ਸੇਵਾ ਕਰਦੇ ਨੇ ਗੁਰੂ ਦੀ ਕਿਰਪਾ ਨਾਲ ਇੱਥੇ ਸਾਰੇ ਬਾਬਾ ਦੀਪ ਸਿੰਘ ਦਰ ਦੇ ਉੱਤੇ ਆਪਣੀ ਆਪਣੀ ਬਾਬਾ ਜੀ ਦੀ ਧੂੜੀ ਲੈਣ ਆਉਂਦੇ ਨੇ ਪੁਰਾਲੀ ਤੋਂ ਲਗਭਗ 10 ਸਰੀਰ ਆਉਂਦੇ ਨੇ ਬਾਕੀ ਸਾਰੀ ਇੱਥੇ ਜਿੰਨੀ ਵੀ ਆਉਂਦੀ ਹੈ ਨੌਜਵਾਨੀ ਆਉਂਦੀ ਹੈ ਬਾਬਾ ਜੀ ਦੇ ਦਰ ਤੇ ਸਾਰੀ ਸੰਗਤ ਨੌਜਵਾਨੀ ਇੱਥੇ ਆਉਂਦੀ ਹੈ ਬਾਬਾ ਜੀ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਸੰਗਤ ਕਿੰਨੀ ਸੇਵਾ ਕਰਦੀ ਹੈ ਹਰ ਜਿਹੜਾ ਇੱਥੇ ਇਨਸਾਨ ਪਹੁੰਚਦਾ ਵੱਧ ਚੜ ਕੇ ਹੀ ਸਾਲਾ ਸਵਾ ਲਾ ਜਿਨ ਕੇ ਚੋਲੇ ਰਤੜੇ ਪਿਆਰੇ ਕੰਧ ਜਨਾ ਕੇ ਪਾਸ ਧੂੜ ਜਨਾ ਕੀ ਜੀ ਮਿਲੇ ਜੀ ਕੋ ਨਾਨਕ ਜੀ ਅਰਦਾਸ ਇੱਥੇ ਜਿੰਨੇ ਵੀ ਆਏ ਆ ਸਾਰੀ ਸੰਗਤ ਧੰ ਬਾਬਾ ਦੀਪ ਸਿੰਘ ਦੇ ਚਰਨਾਂ ਦੀ ਧੂੜੀ ਲੈਣ ਵਾਸਤੇ ਆਈ ਹੈ ਸਾਰੀ ਸੰਗਤ ਆਪਣੇ ਆਪਣੇ ਮਨਾਂ ਦੇ ਵਿੱਚ ਬਾਬਾ ਜੀ ਦੇ ਦਰ ਦਾ ਪਿਆਰ ਹੈ ਜਿਨ੍ਹਾਂ ਨੂੰ ਬਾਬਾ ਜੀ ਸੱਦਦੇ ਆ ਜਿਨ੍ਹਾਂ ਦਾ ਦਰਵਾਜ਼ਾ ਖੋਲਦੇ ਆ ਉਹੀ ਆਉਂਦੇ ਆ ਬਾਬਾ ਜੀ ਇੱਥੇ ਇਹ ਬੜਾ ਇੱਕ ਕਹਿਣਾ ਚਾਹੋਗੇ ਸੰਗਤ ਨੂੰ ਬਸ ਸੰਗਤ ਦੇ ਚਰਨਾ ਵਿੱਚ ਇਹੀ ਹੈ ਵੀ ਇਸ ਤੋਂ ਵੱਡਾ ਕੋਈ ਦਰ ਨਹੀਂ ਹੈਗਾ ਬਾਬਾ ਜੀ ਦਾ ਦਰਬਾਰ ਹੈ ਇੱਥੇ ਵੀ ਸੰਗਤ ਇਹੀ ਅਰਦਾਸ ਕਰੇ ਵੀ ਸਾਨੂੰ ਵੀ ਇਸ ਦਿਨ ਧੰਨ ਬਾਬਾ ਜੀ ਜੀ ਦੀ ਦਰ ਦੀ ਝੂੜੀ ਮਿਲਦੀ ਰਹੇ ਬਾਬਾ ਦੀਪ ਸਿੰਘ ਜੀ ਦੇ ਮਹਾਂਪੁਰਖਾਂ ਦੇ ਪੁਰਜ਼ਾ ਸ਼ਹੀਦ ਗੰਗਾਂ ਸਾਹਿਬ ਵਿਖੇ ਦੁਪਹਿਰੇ ਨੂੰ ਸਮਾਪਤ ਦੇ ਮੀਠਾ ਰੋਡ ਦੀ ਸੰਗਤ ਕਰਾੜੀ ਵਾਲੇ ਮਹਾਂਪੁਰਖਾਂ ਦੇ ਸਹਿਯੋਗ ਨਾਲ ਲੰਗਰ ਚਲਾਇਆ ਜਾਂਦਾ ਹੈ 18 ਦਿਵਾਰ ਵੱਲ ਜੜ ਕੇ ਸੰਗਤਾਂ ਸੇਵਾ ਕਰਦੀਆਂ ਵਾਂ ਤੇ ਲੰਗਰ ਪਾਣੀ ਤਿਆਰ ਹੁੰਦੇ ਸ਼ਬੀਲ ਦਾ ਲੰਗਰ ਸ਼ਰਦਾਈ ਦਾ ਲੰਗਰ ਮੈਗੀ ਦਾ ਲੰਗਰ ਚੌਲ ਛੋਲੇ ਰਾਜਮਾ ਚੌਲ ਪੋਰੀ ਟੋਟਾ ਲੰਗਰ ਵਰਤੇ ਵੀ ਹੈ ਤੇ ਮਹਾਰਾਜ ਦੀ ਕਿਰਪਾ ਸਦਕਾ ਹੀ ਹੈ ਜੀ ਵਾਹਿ ਖਾਲਸਾ ਵਾਹਿ ਜੀ ਕਿੰਨੇ ਕਿ ਸੰਗਤ ਹੈ ਹਰ ਐਤਵਾਰ ਇੱਥੇ ਹਾਜ਼ਰੀ ਭਰਦੀ ਹੈ ਕਿਤੇ ਲੱਖਾਂ ਦੇ ਹਿਸਾਬ ਨਾਲ ਜੀ ਮੈਨੂੰ ਲੱਗਦਾ ਕਿ ਆਸਥਾਨ ਕੇਂਦਰ ਬਣ ਚੁੱਕੇ ਹੈ ਔਰ ਆਸਥਾ ਲੈ ਕੇ ਸੰਗਤ ਆਪਣੇ ਮਨਤਾ ਪੂਰੀ ਕਰਨ ਹਾਂਜੀ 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 ਬਾਬਾ ਦੀਪ ਸਿੰਘ ਜੀ ਦੀ ਮਹਾਂਪੁਰਸ਼ ਲੋਕਾਂ ਦੀ ਆਸਾਂ ਵਰਦਾ ਪੂਰੀਆ ਕਰਦੇ ਆ ਤੇ ਸੰਗਤ ਜਿਹੜੀ ਆ ਬਾ ਚੜ ਕੇ ਆਉਂਦੀ ਹੈ ਜੀ ਇਵੇ ਸਾਲ ਤੋਂ ਇੱਕ ਹੋਰ ਲਖੰਧਰ ਸੇ ਆਏ ਕਿਤਨੇ ਆਏ ਅਮਰ ਸਾਹਿਬ ਕੀ ਕਹਿਣਾ ਚਾਹੋਗੇ ਜਿਹੜੀ ਇਥੇ ਸੰਗਤ ਨਤਮਸਤਕ ਹੋਣੀ ਪਉਂਦੀ ਹੈ ਉਹ ਇਹ ਬੜੀ ਦੁਰਦਰੋ ਸੇਵਾ ਕਰਾਉਂਦੇ ਇੱਥੇ ਜੀਰੇ ਤੋਂ ਜੰਦਰ ਤੋਂ ਕੋਰ ਤੋਂ ਦਿੱਲੀ ਤੋਂ ਵੀ ਆਉਂਦੇ ਨੇ ਆਪਣੀ ਮਨੋਕਾਮਨਾ ਪੂਰੀਆਂ ਕਰਨ ਲਈ ਆਉਂਦੇ ਨੇ ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਇੱਥੇ ਕੀ ਮੈਸੇਜ ਦੇਣਾ ਚਾਹੋਗੇ ਸਾਰੇ ਜਿਹੜੇ ਕਿ ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਲੋਜਵਾਨ ਵੱਡੀ ਬਹੁਤ ਸੰਗਤ ਆਂਦੀ ਬਹੁਤ ਬਹੁਤ ਦਰ ਆਂਦੀ ਹੈ ਕੋਈ ਨਛੇ ਪਤੇਲਾ ਬੰਦਾ ਵੀ ਆਂਦਾ ਉਹ ਵੀ ਇਹ ਕਿ ਆਪਣਾ ਨਿਸ਼ਾ ਛੱਡ ਕੇ ਆਂਦਾ ਵਾ ਭਾਈ ਨਿਸ਼ਾ ਬਹੁਤ ਘਟਾਇਆ ਉਹਨਾਂ ਨੇ ਨਿਸ਼ਾ ਦੇ ਮੁੰਡੇ ਆਂਦੇ ਆ ਪਰ ਸੇਵਾ ਕਰਕੇ ਆਪਣੀ ਕਿਰਤ ਕਮਾਉਂਦੇ ਆ ਹਾਂਜੀ ਵਾਹਿਗੁਰੂ ਜੀ ਦਾ ਜੀ ਅਮਨਦੀਪ ਭਾਰਜੀ ਤੁਹਾਨੂੰ ਮਜੀਠਾ ਰੋਡੋਂ ਕੀ ਕਹਿਣਾ ਚਾਹੋਗੇ ਇਹਦਾ ਚੇਤੇ ਜਾਪ ਦੀ ਸੇਵਾ ਕਰਦੇ ਹੋ ਚੇਪੋਂ ਦੇ ਸੰਗ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਤੇ ਇਹੋ ਹੀ ਕਹਿਣਾ ਚਾਹੁੰਨੀ ਆ ਕਿ ਇਹ ਬਾਪੂ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਵਾਂ ਅਈ ਜਦੋਂ ਛੋਟੇ ਆ ਸਾਡੀ ਮਾਤਾ ਇੱਥੇ ਲੈ ਕੇ ਆਉਂਦੀ ਸੀ ਆਪਾਂ ਕੋਈ ਪਖੰਡੀ ਕਿਸੇ ਨੂੰ ਨਹੀਂ ਮੰਨਦੇ ਆਪਣੇ ਮਹਾਰਾਜ ਤੋਂ ਬਿਨਾ ਬਹੁਤ ਖੁਸ਼ੀਆਂ ਮਿਲੀਆਂ ਵਾ ਪਰਦੇਸਾਂ 'ਚ ਸਾਡੇ ਬੱਚੇ ਉਹ ਖੁਸ਼ ਰਹਿਣ ਇੱਥੇ ਸਾਨੂੰ ਬੜੇ ਭਾਗ ਰਾਜ ਲਾਏ ਆ ਮਹਾਰਾਜ ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ ਆਖੀ ਦਾ ਉਹ ਖੁਸ਼ੀਆਂ ਲੈ ਕੇ ਆਪਣੇ ਘਰ ਜਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਜੀ ਬਹੁਤ ਇੰਤਜ਼ਾਰ ਰਹਿੰਦਾ ਕੋਡਾ ਕਿ ਨੈਸਾ ਸਮਾਜ ਸੇਵਾ ਕਰਦੀਆਂ ਤਸਵੀਰਾਂ ਆ ਗਈਆਂ ਸੇਵਾ ਤੇ ਥੋੜਾ ਹੀ ਟਾਈਮ ਹੋਇਆ ਸਾਨੂੰ ਇੱਥੇ ਕਰਦਿਆਂ ਨੂੰ ਜਦੋਂ ਦਾ ਮਹਾਰਾਜ ਦੀ ਬਹੁਤ ਕਿਰਪਾਈ ਆ ਪਰ ਸਾਨੂੰ ਨਿੱਕੇ ਨਿੱਕੇ ਸਾਡੀ ਮਾਤਾ ਲੈ ਕੇ ਆਉਂਦੇ ਸੀ ਸਰਜੀਤ ਕੌਰ ਜੀ ਬਹੁਤ ਚੰਗੇ ਇਨਸਾਨ ਸੀ ਉਹਨਾਂ ਨੂੰ ਬਹੁਤ ਖੁਸ਼ੀਆਂ ਇੱਥੋਂ ਮਿਲੀਆਂ ਸਾਡੀ ਮਾਤਾ ਨੂੰ ਉਹਨਾਂ ਨੇ ਸਾਨੂੰ ਵੀ ਇਹਨਾਂ ਦੇ ਲੜ ਲਾਇਆ ਅਸੀਂ ਉਹਨਾਂ ਦੇ ਸਿੱਖਿਆ ਤੇ ਚੱਲਣ ਡੈ ਬਸ ਇਹੋ ਜਾਣੇ ਆਪਣੇ ਬੱਚਿਆਂ ਨੂੰ ਲੈ ਕੇ ਆਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ